ਹਾਂਜੀ, ਇਸ ਟਾਈਮ ਅਸੀਂ ਹੈਗੇ ਆ ਕੋਕੋ ਰਿਸੋਰਟ 'ਚ, ਫੁੱਲ ਮਜ਼ਾ ਆ ਰਿਹਾ। ਮੁੰਡਾ ਨਹਾ ਰਹੇ ਨੇ ਘੰਟੇ ਤੋਂ।
Yeah, phone bro, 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 yeah.
ਥਕਾਵਟ ਸਾਰੀ ਮਿਲੇ ਨੇ ਸਾਨੂੰ,
ਸਾਰੀ ਥਕਾਵਟ ਉਤਰ ਚੁੱਕੀ ਹੈ ਰਾਤ ਦੀ।
ਤੇ ਮੁੰਡੇ ਸਿੱਧਾ ਥਕਾਵਟ ਤਾਰਨ ਪੂਲ 'ਚ ਹੀ ਆ ਚੁੱਕੇ ਨੇ, ਦੇਖ ਰਹੇ ਹੋ ਤੁਸੀਂ। ਇਧਰੋਂ ਪਤਾ ਨਹੀਂ। ਹਾਂਜੀ, ਉਤਰ ਰਹੀ ਹੈ ਨਜ਼ਾਰਾ। ਘੰਟਾ ਹੋ ਗਿਆ ਪੂਲ 'ਚ ਪੂਰਾ ਆਨੰਦ ਲੈਂਦੇ ਹੋਏ। ਆ ਸਿਹਤ ਲਈ ਜਿਹੜੀ ਕਿ ਹਾਨੀਕਾਰਕ ਹੈ। ਬੰਦੇ ਸਵੇਰੇ ਸਵੇਰੇ ਲੱਗੇ ਹੋਏ ਨੇ ਨਾਸ਼ਤੇ 'ਚ। ਇਹ ਕੀ ਹੋ ਰਿਹਾ?
ਦਾਰੂ ਪੀ ਕੇ ਮੇਲੇ ਵਿੱਚ ਜੱਟ ਨੱਚਦਾ, ਭੰਨ ਦਿੱਤਾ ਜਾਣ ਕੇ ਗਲਾਸ ਕੱਚ ਦਾ।
ਵੀਡੀਓ ਦੇਖ ਰਹੇ ਸਾਰੇ ਸੱਜਣਾ ਮਿੱਤਰਾਂ ਨੂੰ ਇੱਕ ਵਾਰ ਫਿਰ ਤੋਂ ਸਤਿ ਸ਼੍ਰੀ ਅਕਾਲ। ਤੇ ਅੱਜ ਦਿਨ ਦੀ ਸ਼ੁਰੂਆਤ ਹੋਈ ਹੈ ਇੱਕ ਸੋਹਣੇ ਜਿਹੇ ਪੂਲ ਤੋਂ, ਨਹਾ ਨੂੰ ਕੇ ਐਨ ਫਰੈਸ਼। ਆ ਪਿੱਛੇ ਹੈਗਾ ਸਾਡਾ ਕੋਕੋ ਰਿਸੋਰਟ, ਜਿੱਥੇ ਆਪਾਂ ਰਹਿ ਰਹੇ ਆ। ਕੰਮ ਐਨ ਓਕੇ ਆ, ਵਧੀਆ ਰਿਸੋਰਟ ਆ ਪੂਰਾ। ਜਿਹੜੇ ਉਹਨਾਂ ਦੇ ਓਨਰ ਨੇ ਬਾਈ ਜੀ ਹੁਣਾਂ, ਪੰਜਾਬ ਦੇ ਹੀ ਨੇ ਆਪਣੇ, ਜਿਨ੍ਹਾਂ ਕਰਕੇ ਆਪਣਾ ਪੂਰਾ ਮਾਨ ਤਾਨ ਵੀ ਹੋਇਆ, ਲਿਹਾਜ਼ਦਾਰੀ ਵੀ ਹੋਈ ਹੈ ਰੇਟ 'ਚ ਵੀ। ਤੇ ਬਾਕੀ ਤੁਸੀਂ ਪੂਲ ਦੇਖ ਰਹੇ ਹੋ, ਬਹੁਤ ਹੀ ਸੋਹਣਾ ਹੈ। ਤੇ ਪਿੱਛੇ ਰਿਸੋਰਟ ਦੀ ਪੂਰੀ ਗੱਲਬਾਤ ਐਂਡ ਹੈ। ਹੁਣ ਚੱਲਦੇ ਹਾਂ ਆਪਾਂ ਰੂਮ 'ਚ। ਇਹ ਹੈ ਜੀ ਸਾਡਾ ਰੂਮ। ਬਾਈ ਜੀ ਹੁਣ ਅਜੇ ਪਾ ਰਹੇ ਨੇ ਕੱਪੜੇ। ਬਾਕੀ ਸਾਰੀ ਸੈਟਿੰਗ ਆਪਾਂ ਇੱਧਰ ਕਰਤੀ ਹੈ, ਡਰਾਇਰ ਡਰੋਰ, ਕਰੀਮਾਂ ਕਰੂਮਾਂ, ਅਲਮਾਰੀ ਹੈਗੀ ਹੈ ਸਮਾਨ ਸਮੂਨ ਰੱਖਣ ਨੂੰ। ਇੱਕ ਬੰਦਾ ਥੱਲੇ ਸੁੱਤਾ ਜੀ, ਦੋ ਉੱਪਰ ਸੁੱਤੇ, ਇੱਕ ਥੱਲੇ, ਤੇ ਤਿੰਨ ਬੰਦੇ ਥੱਲੇ ਸੁੱਤੇ ਨੇ ਨੀਚੇ ਵਾਲੇ ਰੂਮ 'ਚ। ਦੋ ਰੂਮ ਲਿੱਤੇ ਹੋਏ ਨੇ ਆਪਾਂ। ਤੇ ਬਾਹਰ ਦਾ ਬਾਕੀ ਵਿਊ ਬਹੁਤ ਹੀ ਸੋਹਣਾ ਹੈ, ਪੂਲ ਪਾਲ ਦਿਖਦਾ, ਜੰਗਲ ਵਾਲਾ ਹਰਿਆਲੀ ਭਰਿਆ ਏਰੀਆ ਹੈ। ਲੋ ਜੀ, ਹੁਣ ਚੱਲਦੇ ਹਾਂ ਆਪਾਂ ਨੀਚੇ ਨੂੰ, ਆਪਣੇ ਦੂਜੇ ਰੂਮ ਵੱਲ ਨੂੰ। ਬਸ ਜਿਹੜੀ ਪੌੜੀ ਹੈ ਥੋੜੀ ਛੋਟੀ ਹੈ, ਔਖਾ ਜਿਹਾ ਲੰਘਿਆ ਜਾਂਦਾ ਹੈ। ਦੇਖੋ, ਲੋਹੇ ਦੀ ਬਣਾਈ ਹੋਈ ਹੈ। ਤੇ ਸਵੇਰੇ ਨਹਾਏ ਆ ਮੁੰਡੇ, ਬੀਰਾਂ ਬੁਰਾ ਵੀ ਬਾਕੀ ਪੀ ਰਹੇ ਸੀ, ਉਰੀ ਰੱਖੀਆਂ ਹੋਈਆਂ ਪੇਟੀ। ਤੇ ਇਹ ਜੀ ਸਾਡਾ ਦੂਜਾ ਰੂਮ, ਥੋੜਾ ਨਿੱਕਾ ਇਹ। ਫਿਲਹਾਲ ਦੀ ਘੜੀ ਪੈਦਲ ਹੀ ਨਿਕਲੇ ਆ ਹੋਟਲ ਤੋਂ ਬਾਹਰ ਨੂੰ, ਤੇ ਬਾਹਰ ਦਾ ਮਾਹੌਲ ਇਦਾਂ ਦਾ।
ਉਹ ਉਹ ਫੜ।
ਬਹੁਤ ਹੀ ਸੋਹਣੇ ਲੱਗੇ ਹੋਏ ਨੇ ਨਾਰੀਅਲ ਦੇ ਪੇੜ। ਲੋ ਜੀ, ਆ ਬਾਈ ਜੀ ਨਾਲ ਹੋਈ ਆ ਹੁਣ ਗੱਲ ਚਾਰ ਸੌ ਰੁਪਏ ਚ, ਜੋ ਕਿ ਸਾਨੂੰ ਬਾਗਾ ਬਾਰਡਰ ਤਾਂ ਹੈਗਾ ਆਪਣੇ ਪੰਜਾਬ 'ਚ, ਔਰ ਉਰੇ ਬਾਗਾ ਬੀਚ ਹੈ, ਉੱਥੇ ਛੱਡ ਕੇ ਆਣਗੇ, ਸਭ ਤੋਂ ਮੇਨ ਬੀਚ ਹੈ ਜਿਹੜਾ।
ਕਿੰਨੇ ਬੰਦੇ ਆਣਗੇ ਜੀ?
ਲੋ ਜੀ, ਉਰੇ ਆਪਾਂ ਉਤਰੇ ਆ ਹੁਣ ਬਾਗਾ ਬੀਚ ਤੇ, ਤੇ ਸਾਹਮਣੇ ਤੁਹਾਨੂੰ ਦਿਖਾਉਂਦੇ ਆ ਸਮੁੰਦਰ, ਹਲਕੀ ਦੀ ਝਲਕ।
ਲੋ ਜੀ, ਹੁਣ ਬੀਚ ਦੇ ਉੱਤੇ ਐਕਟੀਵਿਟੀਆਂ ਦਾ ਪਲਾਨ ਹੋ ਗਿਆ। ਬਾਈ ਜੀ ਹੁਣ ਪੰਦਰਾਂ ਸੌ ਰੁਪਇਆ ਮੰਗਦੇ ਸੀ, ਥੋੜੀ ਮੋਟੀ ਬਾਰਨਿੰਗ ਬਾਰਗੇਨਿੰਗ ਕਰਕੇ ਆਪਾਂ ਬਾਰਾਂ ਸੌ 'ਚ ਟਿਕਾ ਲਿਆ
निहाल भाई, चार लोग हैं, बारह बारह सौ का पैकेज है, फाइव राइड।
ਚਾਰ ਬੰਦਿਆਂ ਦਾ।
स्क्रीनशॉट भेज दिया, पेमेंट का टिकट मैं भेज रहा हूँ उनको।
ਪੇਮੈਂਟ ਹੋ ਗਈ ਹੈ ਜੀ ਆਨਲਾਈਨ।
कौन? छह लोग अभी सेलिंग बोर्ड में भेजा, सेलिंग बोर्ड में भेजा उनको, सेलिंग बोर्ड
ਬਸ ਹੁਣ ਜਾਵਾਂਗੇ ਆਪਾਂ ਸਮੁੰਦਰਾਂ ਦੇ ਵਿੱਚ ਤੇ ਨਜ਼ਾਰੇ ਹੋਰ। ਹੁਣ ਆਹ ਬੋਟ 'ਚ ਜਾਣਾ ਜੀ ਆਪਾਂ, ਉਹ ਸਾਹਮਣੇ ਕੀ ਕਹਿੰਦੇ ਨੇ, ਪੈਰਾਸਲਿੰਗ,
ਜਿੱਦਾਂ ਉਹਨੇ ਪੈਰਾਗਲਾਈਡਿੰਗ ਹੁੰਦੀ ਹੈ,
ਜਿਵੇਂ ਪੈਰਾਗਲਾਈਡਿੰਗ ਹੁੰਦੀ ਹੈ, ਉਹਦੇ ਪੈਰਾਸੀਲਿੰਗ ਹੁੰਦੀ ਹੈ, ਉਹ ਜਾਵਾਂਗੇ ਹੁਣ। ਅੱਧੇ ਘੰਟੇ ਦਾ ਸਫ਼ਰ ਉੱਥੇ ਤੱਕ ਜਾਣ ਦਾ। ਪਾਣੀ ਦੇ ਵੱਜੇ ਨੇ ਪੂਰੇ ਛਿੱਟੇ,
ਪੂਰਾ ਆਨੰਦ ਮਾਣਦੇ ਹੋਏ।
ਕਹਿੰਦੇ ਪੂਰਾ ਮਜ਼ਾ ਆ ਰਿਹਾ ਜੀ, ਫਨ ਚੱਲ ਰਿਹਾ, ਪਾਣੀ ਪਾਣੀ ਹੋਇਆ ਪਿਆ ਕੰਮ। ਇਹਦਾ ਖਾਸ ਧਿਆਨ ਰੱਖਣਾ, ਉਹਦੇ ਨਾਲ ਐਨਕਾਂ ਜ਼ਰੂਰ ਰੱਖਣੀਆਂ ਨੇ, ਕਿਉਂਕਿ ਜੇ ਅੱਖਾਂ 'ਚ ਪਾਣੀ ਪੂਣੀ ਪੈਂਦਾ ਤਾਂ ਬਹੁਤ ਹੀ ਜ਼ਿਆਦਾ ਨਮਕੀਨ ਹੈ, ਜਲਨ ਜੁਲਨ ਹੋ ਸਕਦੀ ਹੈ।
ਫੁੱਲ ਫੁੱਲ ਇੰਜੋਇਮੈਂਟ ਕਰਦੇ ਹੋਏ।
ਬਾਕੀ ਨਜ਼ਾਰਾ ਫੁੱਲ ਆ ਰਿਹਾ, ਗੱਲ ਘੈਂਟ ਹੋਈ ਪਈ ਆ ਪੂਰੀ। ਤਾਂ ਮਾਰਦੇ ਨੇ ਮੁੰਡੇ ਕਿੱਕਾਂ।
ਤੁਸੀਂ ਨਾਲ ਪੈਸੇ ਦਿਓ, ਅਸੀਂ ਤਾਂ ਵੀ ਨਾ ਕਰੀਏ।
ਇਹ ਕੰਮ ਅਸੀਂ ਫ੍ਰੀ 'ਚ ਨਾ ਕਰੀਏ, ਸਮੁੰਦਰ 'ਚ ਛਾਲਾਂ ਮਾਰਨ ਵਾਲਾ ਸਾਨੂੰ ਬਹੁਤ ਡਰ ਲੱਗਦਾ। ਅਸੀਂ ਤਾਂ ਅਸੀਂ ਤਾਂ ਉਰੇ ਹੀ ਬੜੀ ਹਿੰਮਤ ਜੀ ਕਰਕੇ ਪਹੁੰਚੇ ਆ। ਇੰਨਾ ਗਹਿਰਾਈ ਤੱਕ ਦੇਖੋ, ਬਹੁਤ ਦੂਰ ਆ ਗਏ ਬੀਚ ਤੋਂ। ਆ ਛੋਟੀ ਜਿਹੀ ਕਿਸ਼ਤੀ ਦੇ ਵਿੱਚ ਇਹੀ ਬਹੁਤ ਹੈ। ਬਾਈ ਕਹਿੰਦਾ ਜੇ ਤੁਸੀਂ ਪੰਦਰਾਂ ਸੌ ਰੁਪਇਆ ਦੇ ਕੇ ਤੇ ਵਿੱਚ ਛਾਲਾਂ ਮਾਰ ਕੇ ਨਹਾ ਨੂੰ ਸਕਦੇ ਹੋ। ਉਹ ਜੀ ਅੱਗੇ ਦਾ ਸਫ਼ਰ ਹੈ ਦੂਜੀ ਕਿਸ਼ਤੀ ਰਾਹੀਂ ਹੋਊਗਾ।
ਹੁਣ ਅਮਰੀਕਾ ਆਪਾਂ ਇਹਦੇ ਤੇ ਜਾਵਾਂਗੇ।
ਕਹਿੰਦੇ ਫੀਲਿੰਗ ਡੋਂਕੀ ਟਾਈਪ ਆਈ ਜਾਂਦੀ ਹੈ। ਪ੍ਰਧਾਨ ਸਾਹਿਬ, ਫੋਟੋ ਫੋਨ ਕੱਢ। ਹਾਂਜੀ, ਕਿਵੇਂ, ਓਕੇ?
ਜ਼ਿੰਦਗੀ ਦਾ ਆਨੰਦ ਲੈਣ ਆਏ ਆ।
ਉਹ ਸਾਹਮਣੇ ਬਾਗਾ ਹੈਗਾ ਜੀ ਬੀਚ ਤੇ, ਜਿੱਥੋਂ ਆਪਾਂ ਆਏ ਆ ਹੁਣ, ਤੇ ਇਸ ਟਾਈਮ ਬੈਠੇ ਅਸੀਂ ਬੋਟ ਦੇ ਵਿੱਚੋਂ ਵਿੱਚ। ਇਹ ਹੁਣ ਯਾਰ ਉਹਨਾਂ ਦੀ ਆ ਗਈ ਆ ਵਾਰੀ, ਲੱਗੇ ਚੜਨ। ਉਹ ਡਰ ਡੁਰ ਦਾ ਲੱਗਦਾ?
ਪਰਵਾਹ ਨਾ ਕਰ ਤੂੰ, ਪਰਵਾਹ ਨਾ ਕਰ।
ਉਹ ਫੜੋ ਹੁਣ ਪੁਰਾਣੀ। ਹਾਂ।
ਲੋ ਜੀ, ਇਹ ਆ ਗਈ ਆਪਣੀ ਬੋਟ। ਹੁਣ ਇਸ ਤੇ ਜਾਵਾਂਗੇ ਆਪਾਂ ਵਾਪਸ ਬਾਗਾ ਬੀਚ ਵੱਲ ਨੂੰ। ਚੇਂਜ ਕਰਨੀ ਪਏਗੀ। ਚੱਕ ਦੇ। ਉਹ ਮੁੰਡੇ ਦੋ ਚੱਲੇ ਨੇ ਬੰਪਰ ਰਾਈਡ ਤੇ। ਆ ਜਾਓ ਅੱਗੇ। ਉਹ ਪਲਟ ਗਿਆ, ਪਲਟ ਗਿਆ। ਬਣ ਰਹੀ ਹੈ, ਬਣ ਰਹੀ ਹੈ। ਵੱਡਾ ਰੌਂਡ ਦੇਈ ਪੂਰਾ। ਹਾਂ, ਲੋ ਜੀ, ਤਿੰਨ ਸੌ ਰੁਪਏ ਚ ਵੱਡਾ ਰੋਡ ਤੇ ਬੰਦੇ ਚੱਲੇ ਨੇ। ਪਾਣੀ ਬਹੁਤ ਹੀ ਜ਼ਿਆਦਾ, ਬਹੁਤ ਹੀ ਜ਼ਿਆਦਾ ਲੂਣਾ ਪਾਣੀ ਵਿੱਚ ਮਿੱਠੇ ਦੀ ਲੋੜ ਹੈ, ਤੇ ਥੋੜਾ ਜਿਹਾ ਮਿੱਠਾ ਮਿਲਾਇਆ ਜਾਵੇ। ਬਹੁਤ ਹੀ ਬੁਰਾ ਕੋੜਾ ਹੀ ਕੋੜਾ ਹੋ ਗਿਆ ਮੂੰਹ ਪੂਰਾ ਜੀ। ਹੁਣ ਆਪਾਂ ਜਾਵਾਂਗੇ ਆਪਣੀ second last ride, banana banana ride.
banana
ਇਹ ਕਹਿੰਦੇ ਵਿੱਚ ਪਲਟਾ ਦਿੰਦੀ ਹੈ। ਲੋ ਜੀ, ਮੁੰਡੇ ਬਹਿਣ ਲੱਗੇ ਨੇ ਕੇਲੇ ਤੇ। ਓ
ਓ ਬਨਾਨਾ ਕਰੇਂਗੇ ਪਾਨਾ ਪਾਨਾ, ਓ ਬਨਾਨਾ।
ਹੋ ਗਏ ਕਿ ਬਾ ਬੰਦੇ ਨੂੰ ਤੇ ਕਿਤੇ ਪੈਦਲ ਹੀ ਨਾ ਦੇ ਦੇ ਆਪਾਂ ਨੂੰ ਗੇੜਾ।
ਆ ਮੇਰਾ ਭਰਾ ਪਿੱਛੇ ਰਹਿ ਗਈ ਹੋ ਗਿਆ ਆ, ਪਾਣੀ ਦਾ ਗਿਆ ਮੂੰਹ ਤੇ ਕਹਿੰਦਾ ਪੂਰੀ ਦਾ ਪਾਣੀ ਆ ਭਰ ਗਿਆ ਓਏ।
ਲੂਣ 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 ਤੇਜ਼।
समंदर में नहा के और भी नमकीन हो गई है।
ਹਾਂ ਹਾਂ ਹਾਂ। ਲੋ ਜੀ, ਬਾਈ ਦਾ ਹੁਣੀ ਹੁਣੀ ਸੁਣਿਆ ਤੁਸੀਂ ਗਾਣਾ ਲਾਈਵ ਟੈਲੀਕਾਸਟ ਬਾਗਾ ਬੀਚ ਦੇ ਉੱਤੇ।
ਓਏ ਹੋਏ,
ਓਏ
ਆ ਲਓ ਜੀ, ਬੈਠ ਗਏ ਨੇ, ਆ ਲੈਂਦੇ ਹੋਏ ਨਜ਼ਾਰੇ।
ਲੋ ਜੀ, ਰਾਈਡਾਂ ਰੂਈਡਾਂ ਪੂਰੀਆਂ ਹੋ ਗਈਆਂ, ਹੁਣ ਚੱਲੀਏ ਸਾਹਮਣੇ ਨੂੰ, ਚੱਲੀਏ ਨਹਾਉਣ ਨੂੰ।
ਸਾਹਮਣੇ ਚੱਲਦੇ, ਬੜਾ ਫਨ ਕਰਾਂਗੇ, ਇੰਜੋਇਮੈਂਟ। ਗੋਆ ਜੋ ਸੰਗਮ ਗੋਆ।
ਇੱਧਰਲੀ ਸਾਈਡ ਚੱਲੇ ਆ ਜੀ ਹੁਣ।
ਨਾ ਨਾ ਨਾ, ਉਹ ਨਾ।
ਕਿੰਨੀ ਦੇਰ ਤੋਂ ਤੈਰ ਰਿਹਾ, ਇੱਕ ਸਾਲਾ ਕਿਨਾਰਾ ਹੀ ਨਹੀਂ ਆ ਰਿਹਾ, ਤੈਰੀ ਜਾ ਰਿਹਾ, ਤੈਰੀ ਜਾ ਰਿਹਾ। ਹੁਣ ਇੱਕ ਡੁਬਕੀ ਮਾਰਾਂਗੇ ਆਪਾਂ ਪਾਣੀ ਦੇ ਵਿੱਚ। ਇਹ ਆ ਗਏ, ਆ ਗਏ, ਤੱਕ ਹੀ ਆ ਗਏ। ਆਪਣੇ ਆਪ ਪਿੱਛੇ ਜਾ ਜਾ ਰਿਹਾ ਛੱਲਾਂ ਦੇ ਨਾਲ।
ਪਾਣੀ ਦੀਆਂ ਛੱਲਾਂ ਹੋਵਣ ਹੋਣੇ ਨੇ।
ਕਿੱਧਰ ਨੂੰ? ਉਹ ਕਿਨਾਰਾ ਹੀ ਨਹੀਂ ਆ ਰਿਹਾ ਜੀ। ਅੱਧਾ ਘੰਟਾ ਹੋ ਗਿਆ ਤੈਰਦੇ ਨੂੰ, ਕਿਨਾਰਾ ਹੀ ਨਹੀਂ ਆ ਰਿਹਾ। ਬੁਰਾ ਹਾਲ ਹੋਇਆ ਪਿਆ ਬਈ। ਪਰ ਥੋੜਾ ਹੀ ਰਹਿ ਗਿਆ ਬਈ, ਤੈਰੋ ਤੈਰੋ ਬਈ, ਥੋੜਾ ਹੀ ਰਹਿ ਗਿਆ, ਆ ਜਾਓ ਬਸ ਪਹੁੰਚਣ ਵਾਲੇ ਆ। ਆ ਜਾਓ ਆ ਜਾਓ ਆ ਜਾਓ ਆ ਜਾਓ, ਕਿਨਾਰਾ ਹੀ ਨਹੀਂ ਆ ਰਿਹਾ ਬਈ ਜੀ। ਤੁਸੀਂ ਜੋ ਵੀ ਆਖੋ ਇਹ ਸ਼ਾਮੀ ਕੁੱਤੇ ਲਾ ਹੀ ਲੈਂਦੇ ਨੇ, ਕਾਹਦਾ ਨਹੀਂ ਹੁੰਦਾ।
ਬਾਹਰ ਨਿਕਲੇਗਾ ਨਾ, ਤੇਰੇ ਮੂੰਹ ਤੇ ਰੇਤਾ ਲਗਿਆ ਹੋਇਆ।
ਹਾਂਜੀ, ਤੁਸੀਂ ਬੜੀ ਲੇਟ ਆਏ ਹੋ ਪਾਣੀ 'ਚ। ਓਹੋ, ਭਾਈ ਸਾਹਿਬ ਨੂੰ ਡਰ ਲੱਗ ਰਿਹਾ ਸੀ, ਹੁਣ ਭਾਈ ਸਾਹਿਬ ਦਾ ਡਰ ਕੱਢਤਾ। ਜਿਵੇਂ ਕਿ ਤੁਹਾਨੂੰ ਪਤਾ ਟੂਰਾਂ ਦੇ ਨੁਕਸਾਨ ਦਰਅਸਲ ਆਮ ਹੀ ਗੱਲ ਹੈ। ਇੱਕ ਐਨਕ ਆਪਣੀ ਗਿਰ ਗਈ ਹੈ ਕਿਤੇ ਉਰੇ ਹੀ, ਹੁਣ ਪਤਾ ਨਹੀਂ ਚੱਲ ਰਿਹਾ, ਨਾ ਹੀ ਇੰਨੇ ਡੂੰਘੇ ਪਾਣੀ 'ਚ ਲੱਭੀ ਜਾਣੀ ਹੈ। ਸਹੀ ਗੱਲ ਆ। ਆਜ ਬਲੂ ਹੈ ਪਾਣੀ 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 ਪਾਣੀ। ਹਾਏ। ਬਾਕੀ ਬੀਚ ਤੋਂ ਨਿਕਲ ਕੇ ਇੱਕ ਆਪਾਂ ਇਹ ਹੈਟ ਲਈ ਹੈ ਜੀ ਛੋਟੀ ਜਿਹੀ, ਧੁੱਪ ਧੱਪ ਤੋਂ ਬਚਣ ਲਈ। ਉਰੇ ਟ੍ਰੈਂਡ ਵੀ ਹੈ ਇਹਨਾਂ ਹੈਟਾਂ ਦਾ। ਤੇ ਬਾਕੀ ਐਨਕਾਂ ਗੁੰਮ ਗਈਆਂ ਸੀ, ਦੋ ਐਨਕਾਂ ਲਈਆਂ ਨੇ। ਬਾਕੀ ਹੁਣ ਜਾਂਦੇ ਆ ਹੋਟਲ ਰੂਮ ਨੂੰ, ਥੋੜ੍ਹਾ ਜਿਹਾ ਆਰਾਮ ਰੂਮ ਕਰਦੇ ਆ, ਫਿਰ ਦੁਬਾਰਾ ਨਿਕਲਾਂਗੇ ਆਪਾਂ ਬੀਚ ਵੱਲ ਨੂੰ ਹੀ। ਰਾਤ ਨੂੰ ਨਾਈਟ ਲਾਈਫ ਦੇਖਾਂਗੇ ਉਰੇ ਦੀ। ਆਹ ਕੋਈ ਗਰੁੱਪ ਮਿਲਿਆ ਜੀ, ਕੇਰਲਾ ਤੋਂ ਆਇਆ ਹੋਇਆ ਬਾਈ, ਉਹਨਾਂ ਦਾ ਡਰੈਸ ਚੈੱਕ ਕਰੋ ਇਹਨਾਂ ਦੀ, ਸੇਮ ਸੇਮ, ਚੱਪਲਾਂ ਤੱਕ ਸੇਮ ਨੇ। ਆਹ ਦੇਖੋ। ਲੋ ਜੀ, ਜਿਹੜੇ ਅੰਕਲ ਸਵੇਰੇ ਛੱਡ ਕੇ ਗਏ ਸੀਗੇ ਉਹੀ ਪਹੁੰਚ ਗਏ ਨੇ ਦੁਬਾਰਾ ਲੈਣ ਵਾਸਤੇ, ਤੇ ਆਪਾਂ ਵਿੱਚ ਬਹਿ ਗਏ ਆ। ਹੁਣ ਜਾਵਾਂਗੇ ਹੋਟਲ ਰੂਮ, ਫਰੈਸ਼ ਫਰੁਸ਼ ਹੁੰਦੇ ਆ ਉੱਤੇ ਜਾ ਕੇ। ਲੋ ਜੀ, ਪਹੁੰਚ ਗਏ ਆਪਣੇ ਦੁਬਾਰਾ ਕੋਕੋ ਰਿਸੋਰਟ 'ਚ, ਫਰੈਸ਼ ਫਰੁਸ਼ ਹੁੰਦੇ ਆ। ਪੂਲ 'ਚ ਪੱਤੇ ਆ ਚੁੱਕੇ ਨੇ ਦੇਖੋ। ਲੋ ਜੀ, ਦਿਨ ਦੀ ਸ਼ੁਰੂਆਤ ਅੱਜ ਹੋਈ ਸੀਗੀ ਪੂਲ ਦੇ ਨਾਲ ਤੇ ਬਲੌਗ ਦੀ ਸਮਾਪਤੀ ਵੀ ਆਪਾਂ ਪੂਲ ਦੇ ਨਾਲ ਹੀ ਕਰ ਰਹੇ ਹਾਂ। ਬਾਕੀ ਨਾਈਟ ਲਾਈਫ ਬਾਗਾ ਬੀਚ ਦੀ ਉਹ ਤੁਹਾਨੂੰ ਦਿਖਾਵਾਂਗੇ ਅਗਲੇ ਬਲੌਗ 'ਚ। ਉਹਦੇ ਦੇਖਣ ਲਈ ਤੁਹਾਨੂੰ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਜੇ ਨਹੀਂ ਕਰਿਆ। ਬਾਕੀ ਲਾਈਕ ਸ਼ੇਅਰ ਸਬਸਕ੍ਰਾਈਬ ਕਰ। ਹਾਂਜੀ, ਰੂਮ 'ਚ ਬੈਠੇ ਸੀ ਕਾਫੀ ਦੇਰ ਤੋਂ, ਟਾਈਮ ਹੋ ਗਿਆ ਰਾਤ ਦੇ ਸਾਢੇ ਅੱਠ। ਬਾਹਰ ਜਾਣ ਦਾ ਮੂਡ ਤਾਂ ਸੀਗਾ ਪਰ ਮੂਡ ਆਫ ਬਹੁਤ ਜ਼ਿਆਦਾ ਹੋ ਗਿਆ, ਕਿਉਂਕਿ ਫੋਨ ਦੇ ਹਲਕੇ ਹਲਕੇ ਡਰਾਇਰ ਮਾਰੇ ਸੀਗੇ ਪਰ ਵਰਕਿੰਗ ਛੱਡ ਗਏ ਹੁਣ। ਜਿਵੇਂ ਕਿ ਹੁਣ ਤੁਸੀਂ ਦੇਖ ਰਹੇ ਹੋ ਟੱਚ ਨਹੀਂ ਚੱਲ ਰਹੀ। ਇੱਕ ਇੱਕ ਦੋ ਇੱਕ ਥਰਟੀ ਪ੍ਰੋ ਮੈਕਸ ਸੀਗਾ, ਇੱਕ ਥਰਟੀ ਪ੍ਰੋ ਸੀਗਾ ਇਕੱਲਾ। ਨੁਕਸਾਨ ਤਕੜਾ ਹੋ ਗਿਆ, ਜਿਹਦੇ ਕਰਕੇ ਹੁਣ ਕਿਤੇ ਵੀ ਨਾ ਤਾਂ ਉੱਠਣ ਦਾ, ਰੋਟੀ ਖਾਣ ਤੱਕ ਦਾ ਦਿਲ ਨਹੀਂ ਕਰ ਰਿਹਾ। ਤੇ ਇਸ ਦੇ ਨਾਲ ਹੀ ਆਪਾਂ ਹੁਣ ਕਰਦੇ ਹਾਂ ਬਲੌਗ ਸਮਾਪਤ ਤੇ ਅਗਲੇ ਬਲੌਗ 'ਚ ਮਿਲਾਂਗੇ। ਤਦ ਤੱਕ ਟੇਕ ਕੇਅਰ। ਮੈਂ ਤਾਂ ਆਪਣਾ ਧਿਆਨ ਰੱਖ ਲਿਆ, ਹੁਣ ਤੁਸੀਂ ਵੀ ਆਪਣਾ ਧਿਆਨ ਰੱਖਣਾ।